ਇਹ ਸਾਰੀਆਂ ਮੱਝਾਂ ਦੇ ਨਾਲੋਂ ਗੱਠ ਉੱਚੀ ਹੈ, ਯਾਨੀ ਕਿ ਇਹ ਪਹਿਲੇ ਨੰਬਰ ਦੀ ਝੋਟੀ ਆ ਸਾਡੀ ਵੀ ਕੱਟੀਆਂ ਦਿੱਤੀਆਂ, ਹੁਣ ਵੀ ਕੱਟੀ ਹੋਈ ਦੇਊਗੀ ਉਹਨਾਂ ਤੋਂ ਲਿਆ।
ਅੱਛਾ, ਕੱਟੀਆਂ ਹੀ ਦਿੰਦੀ ਆ।
ਹਾਂ, ਇਹ ਹਰਿਆਣੇ ਚ ਲਿਆਏ ਸੀ ਉਹ।
ਸਵਾਗਤ ਆ ਮਿੱਤਰੋ PB29 Dhudike channel ਤੇ। ਅੱਜ ਆਪਾਂ ਇੱਕ ਬਾਈ ਜੀ ਕੋਲੇ ਪਹੁੰਚੇ ਆ, ਜਿਹਦੇ ਕੋਲੇ ਤਕਰੀਬਨ ਸਾਰੇ ਹੀ ਪਸ਼ੂ ਬਹੁਤ ਚੰਗੇ ਆ। ਜੇ ਦੇਖੀਏ ਸਾਂਭ ਪੱਖੋਂ ਵੀ ਬਹੁਤ ਚੰਗੇ ਆ। ਇਹਨਾਂ ਦੇ ਵਿੱਚੋਂ ਇਹਨਾਂ ਨੇ ਜਿਹੜੀ ਇੱਕ ਆਹ ਝੋਟੀ ਹੈ ਸੇਲ ਕਰਨੀ ਆ। ਸਾਰੀ ਗੱਲਬਾਤ ਕਰਾਂਗੇ, ਜਿਹੜਾ ਮੁੱਲ ਆਪਾਂ ਉਹ ਵੀ ਵੀਡੀਓ ਦੇ ਵਿੱਚ ਹੀ ਕਰਾਂਗੇ। ਪਲੀ ਪੁਲੀ ਚੰਗੀ ਆ ਝੋਟੀ, ਦੁੱਧ ਪੱਖੋਂ ਕੀ ਰਿਕਾਰਡ ਆ, ਉਹ ਵੀ ਆਪਾਂ ਸਾਰੀ ਜਾਣਕਾਰੀ ਬਾਈ ਜੀ ਤੋਂ ਲਵਾਂਗੇ। ਬਾਈ ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਤੇ।
ਬਾਈ ਸਤਿ ਸ੍ਰੀ ਅਕਾਲ ਬਾਈ।
ਬਾਈ ਜੀ ਸਭ ਤੋਂ ਪਹਿਲਾਂ ਆਪਦਾ ਨਾਂ ਦੱਸ ਦਿਓ ਜੀ, ਨਾਂ ਕੀ ਆ?
ਮੇਰਾ ਨਾਮ ਮੱਘਰ ਸਿੰਘ ਜੀ, ਰਾਉਕੇ ਕਲਾਂ ਜੀ।
ਪਿੰਡ ਕਿਹੜਾ ਜੀ? ਰਾਉਕੇ ਕਲਾਂ ਜੀ। ਤੇ ਆਹ ਜਿਹੜੀ ਝੋਟੀ ਆਪਾਂ ਸੇਲ ਸੇਲ ਕਰਨੀ ਹੈ ਜੀ?
ਹਾਂਜੀ, ਇਹੀ ਗੱਲ ਹੈ।
ਠੀਕ ਹੈ ਜੀ। ਤੇ ਬਾਈ ਚਲੋ ਸਮੀ ਸੁਮੀ ਤਾਂ ਹੁਣ ਬਹੁਤ ਚੰਗੀ ਆ ਹਨਾ ਇਹ?
ਹਾਂਜੀ, ਬਹੁਤ ਚੰਗੀ ਝੋਟੀ ਹੈ।
ਹੂੰ। ਤੇ ਕਿੰਨੇ ਦਿਨ ਰਹਿ ਗਏ ਇਹਦੇ ਸੂਣ ਦੇ ਵਿੱਚ?
ਬਾਈ ਲੈ ਜੂਗੀ ਯਾਨੀ ਕਿ ਅੱਠ ਦਸ ਦਿਨਾਂ।
ਠੀਕ ਹੈ ਜੀ।
ਹਾਂਜੀ।
ਤੇ ਠੰਡੀ ਸੀਲ
ਹਾਂ ਪੂਰੀ।
ਕਿਵੇਂ ਰਹੀ ਤੁਹਾਡੇ ਕੋਲੇ, ਆਪਦੀ ਘਰ ਦੀ ਜਾਂ ਕਿਵੇਂ ਆ?
ਇਹ ਲਿਆਂਦੀ ਸੀਗੀ ਜੀ ਪਰ ਪੱਤੋਂ ਤੋਂ, ਆਹ ਰਿਸ਼ਤੇਦਾਰਾਂ ਤੋਂ ਲਈ ਸੀਗੀ।
ਅੱਛਾ ਜੀ।
ਤੇ ਦੋਨੇ ਸੂਏ ਅੱਗੇ ਵੀ ਕੱਟੀਆਂ ਦਿੱਤੀਆਂ, ਹੁਣ ਵੀ ਕੱਟੀ ਹੋਈ ਦੇਊਗੀ ਉਹਨਾਂ ਤੋਂ ਲਿਆ।
ਹੂੰ। ਅੱਛਾ, ਕੱਟੀਆਂ ਹੀ ਦਿੰਦੀ ਆ।
ਹਾਂ, ਇਹ ਹਰਿਆਣੇ ਚ ਲਿਆਏ ਸੀ ਉਹ।
ਉਹ ਕੱਟੀ ਲੈ ਕੇ ਆਏ ਸੀ ਕਿ ਮੱਝ?
ਹੈਂ, ਜੋ ਇਹ ਪਹਿਲਾਂ ਸੂਈ ਝੋਟੀ ਲੈ ਕੇ ਆਏ। ਹੁਣ ਇਹਨੇ ਤੀਜੇ ਸੂਏ ਸੂਣਾ।
ਠੀਕ ਆ ਜੀ।
ਹਾਂ,
ਲੇਵੇ ਲੂਵੇ ਪੱਖੋਂ ਕਿਵੇਂ ਆਈ ਦਿਖਾ, ਲੇਵੇ ਪੱਖੋਂ ਭਾਂਡਾ ਭੁੰਡਾ ਜਾਣੀ ਕਿ ਆਪਾਂ ਜੇ ਝੋਟੀ ਦਾ ਤੁਹਾਨੂੰ ਦਿਖਾਈਏ।
ਪੂਰਾ ਲੱਤਾਂ ਚੌੜੀਆਂ ਕਰਕੇ ਬੈਠੂ ਜਦੋਂ ਆ ਗਈ ਦੁੱਧ ਤੇ।
ਹੂੰ। ਥਣ ਲੇਵਾ ਬਹੁਤ ਸਾਫ਼ ਲੱਗਿਆ। ਅਡਰ ਦੀ ਕੁਆਲਿਟੀ ਮਿੱਤਰੋ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਲੇਵੇ ਦੀ ਕੁਆਲਿਟੀ ਜਿਹੜੀ ਆ ਬਹੁਤ ਸਾਫ਼ ਆ। ਬਾਈ ਕਿੰਨਾ ਦੁੱਧ ਦਿੱਤਾ ਇਹਨੇ ਆਪਣੇ ਕੋਲੇ?
ਬਾਈ ਆਪਣੇ ਕੋਲ ਇਹਨੇ ਪੰਦਰਾਂ ਕਿਲੋ ਦੁੱਧ ਦਿੱਤਾ।
ਠੀਕ ਆ।
ਹਾਂ ਜੀ, ਮੈਂ ਆਪੋ ਲੱਸੀ ਸੀ, ਐਨ ਕੀ ਝੋਟੀ ਰਾਜੀ ਆ।
ਜਾਣੀ ਦੀ ਜਦ ਤੁਸੀਂ ਲਿਆਏ ਸੀ ਉਦੋਂ ਲੱਸੀ ਸੀਗੀ।
ਹਾਂ, ਲੱਸੀ ਝੋਟੀ।
ਐਤਕੀ ਕਹਿੰਦੇ ਸਮੀ ਸੁਮੀ ਚੰਗੀ ਆ,
ਹਾਂ ਚੰਗੀ ਆ, ਸਤਾਰਾਂ ਅਠਾਰਾਂ ਕਿਲੋ ਦੁੱਧ ਦੇ ਦੂੰ ਮੈਂ।
ਦੇ ਦੂਗੀ।
ਹਾਂ।
ਤੇ ਲੈ ਵੀ ਮਿੱਤਰੋ ਦੇਖ ਲਓ ਤੁਸੀਂ ਸ਼ੌਕੀਨ ਝੋਟੀ। ਇਹ ਬਾਈ ਪਤਾ ਆਪ ਕਿਹੜੇ ਦੀ ਆ ਹਰਿਆਣੇ ਚ ਜੋ ਲਿਆਏ ਸੀ ਇਹ?
ਆ ਇਹਨਾਂ ਨਹੀਂ ਮੈਨੂੰ ਪਤਾ।
ਨਹੀਂ ਪਤਾ।
ਹਾਂ,
ਤੇ ਗਾਂ ਜਿਹੜਾ ਟੀਕਾ ਲੱਗਿਆ ਉਹ
ਉਹ ਵੀ ਚੰਗਾ ਹੀ ਲਵਾਇਆ ਵਾ ਡਾਕਟਰ ਤੋਂ, ਡਾਕਟਰ ਨੂੰ ਦੱਸਿਆ ਨਹੀਂ ਉਹਦਾ।
ਠੀਕ ਆ, ਜਾਣੀ ਦੀ ਚੰਗਾ ਹੀ ਕਹਿ ਕੇ ਭਰਾਏ।
ਹਾਂ, ਚੰਗਾ ਹੀ ਭਰਾਇਆ। ਝੋਟੀਆਂ ਕਿਉਂ ਅੱਗੇ ਅੱਗੇ ਵੀ ਇੱਕ ਰੱਖੀ ਵੀ ਆ ਘਰੇ, ਇੱਕ ਝੋਟੀ ਲਾ ਲਈ ਹੁਣ ਕੱਟ ਗਈ, ਹੁਣ ਦੇਣੀ ਇਹਨੇ ਫੇਰ।
ਹੂੰ। ਅੱਛਾ, ਤੇ ਪਹਿਲਾਂ ਵਾਲੀ ਕੱਟੀ?
ਉਹ ਪਹਿਲਾਂ ਵਾਲੀ ਕੱਟੀ ਉਹਨਾਂ ਕੋਲੇ ਆ, ਪੱਤੋ ਵਾਲਿਆਂ ਕੋਲੇ।
ਠੀਕ ਆ। ਝੋਟੀ ਕਹਿਣ ਨੂੰ ਤਾਂ ਭਲਾ ਦੂਜੇ ਸੂਏ ਕਹਿ ਦਈਏ ਹਨਾ।
ਹਾਂ, ਨਹੀਂ ਤੀਜੇ ਸੂਏ ਸੂਣਾ।
ਹਾਂ, ਜਿਹੜੀ ਸਹੀ ਆ ਤੀਜੇ ਸੂਏ ਸੂਣਾ, ਇਹ ਵਧੀਆ ਗੱਲ ਹੁੰਦੀ ਆ।
ਹਾਂ
ਕਹਿਣ ਨੂੰ ਤਾਂ ਭਲਾ ਦੂਜੇ ਕਹਿ ਦੋ, ਜਿਵੇਂ ਝੋਟੀ ਦੀ ਬਣਤਰ ਆ, ਸਰੀਰ ਪੱਖੋਂ ਚੰਗੀ ਆ, ਘੁਲੀ ਪਈ ਝੋਟੀ ਪੂਰੀ।
ਹਾਂਜੀ।
ਤੇ ਕੀ ਮੁੱਲਵਾੜੀ ਕਰਦੇ ਬਾਈ ਇਹਦਾ?
ਬਾਈ ਇਹ ਡੇਢ ਲੱਖ ਰੁਪਇਆ ਦਾ।
ਮਾਣ ਤਾਣ ਜੀ।
ਹਾਂ, ਜਿਵੇਂ ਬੰਦਾ ਕੋਈ ਦੂਰੋਂ ਆਵੇ ਉਹਦੀ ਮਾਨਤਾ ਪੂਰਾ ਫੁੱਲ ਕਰ ਦਿਆਂਗੇ।
ਠੀਕ ਆ ਜੀ। ਤੇ ਡੇਢ ਲੱਖ ਰੁਪਈਆ ਬਾਈ ਨੇ ਇਹਦਾ ਮੁੱਲ ਕੀਤਾ ਵਾ। ਸ਼ਕੀਨੀ ਸ਼ਕੂਨੀ ਤੁਸੀਂ ਦੇਖ ਲਓ ਤੋਰ ਕੇ ਨਾ, ਅਡਰ ਦੀ ਜਿਹੜੀ ਕੁਆਲਿਟੀ ਕੁਆਲਿਟੀ ਸਾਰੀ ਚੈੱਕ ਹੋ ਜਾਂਦੀ ਆ ਵੀ ਫਿਰ ਬਾਅਦ ਚ ਤੁਹਾਨੂੰ ਕਹੂਗਾ ਨਾ ਵੀ ਵੀਡੀਓ ਤੋਂ ਇੱਧਰ ਨੂੰ ਲੰਮੀ ਤੋਰ ਦਿਓ ਮਾੜੀ ਜੀ ਪਰੇ ਨੂੰ, ਹੌਲੀ ਹੌਲੀ ਹੌਲੀ। ਲੈ ਵੀ ਮਿੱਤਰੋ ਭਾਂਡਾ ਭੁੰਡਾ ਦੇਖ ਲਓ ਤੁਸੀਂ ਅਡਰ ਵਾਲਾ ਪੂਰਾ ਵਧੀਆ ਇੱਕੋ ਜਿਹਾ ਵਾ, ਐ ਨੀ ਕੋਈ ਗੱਲਬਾਤ ਹੈਗੀ ਵੀ ਕਿਸੇ ਪਾਸੇ ਨੂੰ ਜਾਂ ਘੱਟ ਵੱਧ ਹੋਊਗਾ। ਘੁਮਾ ਲਓ ਇੱਧਰ ਲਿਓ।
ਕਰ ਲਓ ਚੈੱਕ ਤੁਸੀਂ ਕੱਦ ਕਾਠ, ਕੱਦ ਵੀ ਪੂਰਾ ਹੀ ਆ ਹਨਾ ਜੀ, ਕੱਦ ਕੋਈ ਮਧਰਾ ਨਹੀਂਗਾ ਝੋਟੀ ਦਾ।
ਮੱਲ ਸਾਰੀਆਂ ਮੱਝਾਂ ਤੋਂ ਬਹੁਤ ਉੱਚੀ ਆ।
ਹਾਂ, ਉਰੇ ਹੀ ਬੰਨ ਦੋ, ਇੱਥੇ ਹੀ।
ਮੱਝਾਂ ਸਾਰੀਆਂ ਚੰਗੀਆਂ ਭਾਈ, ਇਹ ਸਾਰੀਆਂ ਮੱਝਾਂ ਦੇ ਨਾਲੋਂ ਗੱਠ ਉੱਚੀ ਆ, ਯਾਨੀ ਕਿ ਪਹਿਲੇ ਨੰਬਰ ਦੀ ਝੋਟੀ ਆ ਸਾਡੀ ਪਸ਼ੂਆਂ ਦੀ।
ਹੂੰ, ਠੀਕ ਆ, ਜਾਣੀ ਤੁਹਾਡੇ ਘਰ ਦੀ ਪਹਿਲੇ ਨੰਬਰ ਤੇ ਆ।
ਹਾਂਜੀ ਹਾਂਜੀ।
ਠੀਕ ਆ ਬਾਈ। ਲੈ ਮਿੱਤਰੋ, ਆਪਾਂ ਤੁਹਾਨੂੰ ਬਾਈ ਸਾਰੇ ਪਸ਼ੂ ਦਿਖਾਤੇ, ਪੂਰੇ ਹੀ ਚੰਗੇ ਆ ਸਾਰੇ, ਤੇ ਝੋਟੀ ਦੀ ਜਿਹੜੀ ਸ਼ੌਕੀਨੀ ਆ ਉਹ ਵੀ ਪੂਰੀ ਚੰਗੀ ਆ।
ਉਹ ਵੀ ਵਿੱਚ ਆ।
ਸਾਰੇ ਪਸ਼ੂਆਂ ਤੇ ਆਪਾਂ ਨਿਗਾਹ ਮਰਾਨੇ, ਸਾਂਭ ਪੱਖੋਂ, ਦੁੱਧ ਪੱਖੋਂ ਬਾਈਆਂ ਦਾ ਵੀ ਸਾਰੇ ਆਪਾਂ ਚੰਗੇ ਹੀ ਰੱਖਦੇ ਆ ਘਰੇ। ਤੇ ਬਾਈ ਆਪਣਾ ਫੋਨ ਨੰਬਰ ਇੱਕ ਵਾਰੀ ਜ਼ਰੂਰ ਬੋਲ ਦਿਓ ਜੀ।
ਨੜਿਨਵੇਂ ਇਕਵੰਜਾ ਛਿਆਸੀ ਪੰਜ ਛਿਆਲੀ।
ਪਿੰਡ ਦੀ ਲੋਕੇਸ਼ਨ ਤੇ ਘਰ ਦੀ ਲੋਕੇਸ਼ਨ ਪ੍ਰੋਪਰ ਬੋਲ ਦਿਓ ਜੀ ਮਾੜੀ ਜੀ।
ਇਹ ਪਿੰਡ ਰਾਊਕੇ ਕਲਾਂ, ਪੱਤੀ ਗੁਰਦਾਸ ਕੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਮੱਘਰ ਸਿੰਘ ਨਾਂ ਜੀ।
ਹਾਂ, ਸਾਨੂੰ ਕਰਤਾਰ ਸਿੰਘ ਜੀ।
ਠੀਕ ਹੈ ਜੀ। ਲੈ ਮਿੱਤਰੋ, ਕਰ ਲਿਓ ਬਾਈ ਨੂੰ ਫੋਨ। ਤੇ ਜ਼ਿਲ੍ਹਾ ਆਪਾਂ ਨੂੰ ਮੋਗਾ ਹੀ ਪੈਂਦਾ ਜੀ।
ਮੋਗਾ ਪੈਂਦਾ,
ਰਾਊਕੇ ਕਲਾਂ, ਕਰ ਲਿਓ ਬਾਈ ਨੂੰ ਫੋਨ।
ਨੇੜੇ ਪੱਧਰੀ।
ਤੇ ਜਿਉਂਦੇ ਵਸਦੇ ਰਹੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਆ ਕਿਸੇ ਹੋਰ ਵੀਡੀਓ 'ਚ। ਧੰਨਵਾਦ ਆ ਦੋਸਤੋ।